Kangna Ranaut ਦੇ ਥੱਪੜ ਮਾਮਲੇ 'ਚ ਬਹੁਤ ਵੱਡਾ ਮੋੜ ਆ ਗਿਆ ਹੈ। ਪਹਿਲੀ ਮੁਲਾਕਾਤ Kulwinder kaur ਦੇ ਨਾਲ ਵੱਡੇ ਭਰਾ ਸ਼ੇਰ ਸਿੰਘ ਨੇ ਕੀਤੀ ਹੈ ਤੇ ਮੁਲਾਕਾਤ ਦੌਰਾਨ ਸ਼ੇਰ ਸਿੰਘ ਨੂੰ ਭੈਣ Kulwinder kaur ਨੇ ਕਾਫੀ ਗੱਲਾਂ ਕਹੀਆਂ ਨੇ ਤੇ ਇਹ ਗੱਲਾਂ ਸ਼ੇਰ ਸਿੰਘ ਨੇ ਖੁਦ ਆਪਣੀ ਇੱਕ ਵੀਡੀਓ ਪਾ ਕੇ ਲੋਕਾਂ ਅੱਗੇ ਰੱਖੀਆਂ ਨੇ। ਸਭ ਤੋਂ ਵੱਡੀ ਗੱਲ ਸ਼ੇਰ ਸਿੰਘ ਨੇ ਇਸ ਵੀਡੀਓ 'ਚ ਕਹੀ ਹੈ, ਜੋ ਮਾਫੀ ਵਾਲੀ ਗੱਲ ਸੀ, ਜਿਹਨੂੰ ਲੈ ਕੇ ਕਿਹਾ ਜਾਂਦਾ ਸੀ ਕਿ Kulwinder kaur ਨੇ ਮਾਫੀ ਮੰਗ ਲਈ ਹੈ, ਉਸ ਗੱਲ ਤੇ ਬਹੁਤ ਵੱਡਾ ਬਿਆਨ ਵੀਡੀਓ 'ਚ ਭਰਾ ਸ਼ੇਰ ਸਿੰਘ ਨੇ ਦਿੱਤਾ ਹੈ। ਭਰਾ ਸ਼ੇਰ ਸਿੰਘ ਨੇ ਕਿਹਾ ਕਿ ਮਾਫੀ ਦੀ ਕੋਈ ਵੀ ਗੁੰਜਾਇਸ਼ ਨਹੀਂ ਹੈ ਤੇ ਐਦਾਂ ਜੋ ਆ ਕੋਈ ਵੀ ਮਾਫੀ ਨਹੀਂ ਮੰਗੀ। ਇਸ ਤੋਂ ਬਾਅਦ ਸ਼ੇਰ ਸਿੰਘ ਕਹਿੰਦੇ ਨੇ ਕਿ ਜਦੋਂ ਅੰਦੋਲਨ ਚੱਲਿਆ, ਕਿਸਾਨ ਅੰਦੋਲਨ, ਉਦੋਂ ਉਸ ਅੰਦੋਲਨ 'ਚ ਸਾਰੀ ਦੁਨੀਆ ਦੇ ਕਿਸਾਨ ਮੌਜੂਦ ਸੀ ਤੇ ਜੇ ਉਸ ਟਾਈਮ ਜੋ Kangna Ranaut ਨੇ ਬਿਆਨ ਦਿੱਤਾ ਸੀ, ਉਦੋਂ ਜੇ ਕਿਸੇ ਨੇ ਐਕਸ਼ਨ ਲਿਆ ਹੁੰਦਾ ਉਸ ਤੇ, ਤੇ ਅੱਜ ਇਹ ਜੋ ਘਟਨਾ ਨਹੀਂ ਸੀ ਘਟਣੀ। ਸ਼ੇਰ ਸਿੰਘ ਨੇ ਫਿਰ ਇਹ ਗੱਲ ਕਲੀਅਰ ਕੀਤੀ ਕਿ Kangna Ranaut ਨੇ ਜੋ ਉਹਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਸੀ, ਉਹਨਾਂ ਭਾਵਨਾਵਾਂ 'ਚ ਵਹਿ ਕੇ ਹੀ Kulwinder kaur ਨੇ ਜੋ ਆ ਥੱਪੜ ਮਾਰਿਆ ਤੇ ਇਸ ਤੇ ਉਹਨੂੰ ਕੋਈ ਵੀ ਅਫਸੋਸ ਨਹੀਂ ਹੈ। ਤੇ ਉਹਨਾਂ ਕਿਹਾ ਕਿ ਮਾਫੀ ਨਾਂ ਦੀ ਸਾਡੇ ਤੋਂ ਗੁੰਜਾਇਸ਼ ਕੋਈ ਨਹੀਂ ਹੈਗੀ। ਆ ਤੁਸੀਂ ਕਲਿੱਪ ਸ਼ੇਰ ਸਿੰਘ ਦੀ ਵੇਖ ਵੀ ਸਕਦੇ ਹੋ।
ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ੍ਹ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁੰਜਾਇਸ਼ ਸਾਡੇ ਕੋਲ ਨਹੀਂ ਹੈਗੀ।
ਦੋਸਤੋ, ਉਮੀਦ ਕਰਦੇ ਹਾਂ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਪਸੰਦ ਆਈ ਜਾਣਕਾਰੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ।